ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਕਾਸ਼ ਸ਼ਰਮਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਧੂਰੀ ਤੋਂ ਸਾਬਕਾ ਵਿਧਾਇਕ Dalvir Singh ਗੋਲਡੀ, ਜਿਨ੍ਹਾਂ ਨੇ ਬੀਤੇ ਦਿਨੀ ਹੀ ਕਾਂਗਰਸ ਤੋਂ ਅਸਤੀਫਾ ਦੇ ਕੇ ਸਿਆਸੀ ਅਖਾੜੇ ਦੇ ਵਿੱਚ ਇੱਕ ਬਹੁਤ ਵੱਡੀ ਹਲਚਲ ਜਿਹੜੀ ਉਹ ਪੈਦਾ ਕਰ ਦਿੱਤੀ ਗਈ ਹੈ। ਤੇ ਦੂਸਰੀ ਗੱਲ, ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਹੈ ਕਿ ਦਲਵੀਰ ਸਿੰਘ ਗੋਲਡੀ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਬਹੁਤ ਵੱਡੀ ਸਿਆਸੀ ਹਲਚਲ ਹੈ ਜਿਹੜੀ ਉਹ ਇਸ ਵੇਲੇ ਸਾਹਮਣੇ ਆ ਰਹੀ ਹੈ ਕਿ ਦਲਵੀਰ ਸਿੰਘ ਗੋਲਡੀ ਕਾਂਗਰਸ ਦਾ ਪੱਲਾ ਛੱਡ ਕੇ ਹੁਣ ਆਮ ਆਦਮੀ ਦਾ ਪੱਲਾ ਫੜ ਚੁੱਕੇ ਨੇ। ਤੇ ਹੁਣ ਸਿਆਸੀ ਸਮੀਕਰਨ ਕੀ ਜਿਹੜਾ ਸੰਗਰੂਰ ਦੇ ਏਰੀਏ ਦੇ ਵਿੱਚ ਉਹ ਬਦਲਣਗੇ ਜਾਂ ਜਿਉਂਦੇ ਤਿਉਂ ਹੀ ਬਣੇ ਰਹਿਣਗੇ, ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਇਹੀ ਦਲਵੀਰ ਸਿੰਘ ਗੋਲਡੀ ਜਿਹੜਾ ਕਹਿੰਦਾ ਸੀ ਵੀ ਕਾਂਗਰਸ ਦੇ ਵਿੱਚ ਹੀ ਜੰਮਿਆ ਤੇ ਕਾਂਗਰਸ ਦੇ ਵਿੱਚ ਹੀ ਅਸੀਂ ਆਪਣੀ ਉਮਰ ਭਰ ਰਹਾਂਗੇ, ਤੇ ਹੁਣ ਇਹ ਕੀ ਇੰਨਾ ਮਨਮਟਾਵ ਹੋ ਗਿਆ ਕਾਂਗਰਸ ਦੇ ਪ੍ਰਤੀ? ਸ਼ਾਇਦ ਹੋ ਸਕਦਾ ਕਿ ਵੱਡੇ ਛੋਟੇ ਲੀਡਰ ਵਾਲੀ ਗੱਲ ਵੀ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਨੂੰ ਚੁਭੀ ਲੱਗਦੀ ਹੈ, ਤੇ ਇਹ ਜਿਹੜੀ ਸੱਟ ਉਹਨਾਂ ਦੇ ਦਿਲ ਤੇ ਕਿਉਂ ਵੱਜੀ, ਇਹ ਵੀ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦਲਵੀਰ ਸਿੰਘ ਗੋਲਡੀ ਨੇ ਪਿਛਲੇ ਦਿਨੀ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ ਤੇ ਅੱਜ ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਤੇ ਸਾਡੇ ਸਹਿਯੋਗੀ ਰਵਿੰਦਰ ਸਿੰਘ ਰੇਸ਼ਮ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫੋਨ ਦੇ ਉੱਤੇ ਤੇ ਇਸ ਵਿਸ਼ੇ ਦੇ ਉੱਤੇ ਉਹਨਾਂ ਨੂੰ ਕਾਲ ਲਾ ਕੇ ਦੇਖਦੇ ਹਾਂ, ਜੇਕਰ ਸਾਡੇ ਸਹਿਯੋਗੀ ਨੇ ਤੇ ਉਹ ਫੋਨ ਚੱਕਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬਹੁਤ ਵੱਡੀ ਇੱਕ ਸਿਆਸੀ ਹਲਚਲ ਹੈ ਜਿਹੜੀ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ। ਰਵਿੰਦਰ ਸਿੰਘ ਰੇਸ਼ਮ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਸੀਨੀਅਰ ਪੱਤਰਕਾਰ ਮਲੇਰਕੋਟਲਾ ਤੋਂ। ਰਵਿੰਦਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਵੇਲੇ ਤੁਸੀਂ ਲਾਈਵ ਜੁੜੇ ਹੋ ਜੀ ਤੇ ਸੰਗਰੂਰ ਤੋਂ ਧੂਰੀ ਏਰੀਆ ਤੋਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਕਿ ਦਲਵੀਰ ਸਿੰਘ ਗੋਲਡੀ ਨੇ ਜਿਹੜੇ ਕਾਂਗਰਸ ਤੋਂ ਬੀਤੇ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਤੇ ਹੁਣ ਇਸ ਵੇਲੇ ਉਹ ਆਮ ਆਦਮੀ ਦਾ ਪੱਲਾ ਫੜ ਚੁੱਕੇ ਨੇ। ਤੁਹਾਡੇ ਕੀ ਵਿਚਾਰ ਨੇ ਵੀ ਆਖਰ ਉਹਨਾਂ ਨੂੰ ਆਮ ਆਦਮੀ ਦੇ ਵਿੱਚ ਸ਼ਾਮਿਲ ਕਿਉਂ ਹੋਣਾ ਪਿਆ ਜੀ?
ਦੇਖੋ ਜੀ, ਗੱਲ ਹੈਗੀ ਇਹ ਹੈ ਕਿ ਅਸੀਂ ਤਾਂ ਇਹ ਕਹਿੰਦੇ ਕਿ ਸੰਵਿਧਾਨ ਅਨੁਸਾਰ ਹਰ ਇੱਕ ਵਿਅਕਤੀ ਨੂੰ ਕਿਸੇ ਵੀ ਜਗ੍ਹਾ ਤੇ ਕਿਸੇ ਪਾਰਟੀ ਨੂੰ ਮਤਲਬ ਲੈਣ ਦਾ ਅਧਿਕਾਰ ਹੈਗਾ।
ਜੀ ਬਿਲਕੁਲ।
ਇਸ ਕਰਕੇ ਮੈਂ ਇਹ ਵੀ ਕਹਿਣਾ ਵੀ ਦੇਖੋ, ਕਿਸੇ ਵੀ ਕਿਸੇ ਪਾਰਟੀ 'ਚ ਕੋਈ ਨੁਮਾਇੰਦਾ ਜਾਂਦਾ ਹੈ
ਪੰਜਾਹ ਵਾਲਾ ਪੰਜ ਸੌ
ਜੀ
ਪੰਜ ਸੌ ਵਾਲਾ ਆਪਾਂ
ਤਾਂ ਲੋਕਾਂ ਦਾ ਜ਼ਰੂਰ ਭਲਾ ਹੋਣਾ ਚਾਹੀਦਾ ਹੈ।
ਜੀ।
ਡਾਲਰ ਵੱਧ ਜੇ ਗੱਡੀਆਂ ਦਾ ਕੱਪ ਥੋੜਾ ਖੇਤੀਬਾੜੀ ਲੈਣ ਦੇਣ ਨਾਲ ਸੰਬੰਧੀ।
ਲੋਕਾਂ ਦੇ ਭਵਿੱਖ ਨੂੰ ਲੈ ਕੇ ਲੋਕਾਂ ਦੀਆਂ ਚੰਗੀਆਂ ਮਤਲਬ ਚਾਹੇ ਉਹ ਸਹੂਲਤਾਂ, ਸਿਹਤ ਸਹੂਲਤਾਂ ਨੇ, ਸਿੱਖਿਆ ਸਹੂਲਤਾਂ ਨੇ, ਉਹਨਾਂ ਨੂੰ ਦੇਖ ਕੇ ਮਤਲਬ ਅੱਗੇ ਵਧਣ ਦੀ ਕੋਸ਼ਿਸ਼ ਕਰਨ, ਜਾਣ ਕਿਤੇ ਵੀ, ਪਰ ਲੋਕਾਂ ਦਾ ਭਲਾ ਜ਼ਰੂਰ ਕਰਨ।
ਜੀ। ਰਵਿੰਦਰ ਜੀ, ਲੱਗਦਾ ਵੀ ਜਿਹੜਾ ਇਸ ਵੇਲੇ ਟੱਕਰ ਕਹੀ ਜਾ ਰਹੀ ਸੀ, ਤਕੋਣੀ ਟੱਕਰ ਸੀ, ਭਾਵੇਂ ਮੀਤ ਹੇਅਰ ਹੁਣ ਆਮ ਆਦਮੀ ਪਾਰਟੀ ਤੋਂ ਜਾਂ ਕਹਿ ਲਈਏ ਕਾਂਗਰਸ ਤੋਂ ਸੁਖਪਾਲ ਸਿੰਘ ਖਹਿਰਾ, ਇੱਕ ਵੱਡਾ ਨਾਮ ਜਿਹੜਾ ਸੰਗਰੂਰ ਦੇ ਵਿੱਚ ਕਾਂਗਰਸ ਦੇ ਵੱਲੋਂ ਇੱਕ ਦਾਅ ਪੇਚ ਖੇਡਿਆ ਗਿਆ ਸੀ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਤੋਂ, ਤੇ ਇੱਕ ਤਕੋਣੀ ਜਿਹੜਾ ਮੁਕਾਬਲਾ ਸੀ, ਕੀ ਹੁਣ ਲੱਗਦਾ ਵੀ ਸਮੀਕਰਨ ਨੇ ਜਿਹੜੇ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਉਣਗੇ ਜੀ?
ਸਮੀਕਰਨ ਦੇ ਬਾਰੇ ਤਾਂ ਫਿਲਹਾਲ ਕੁਝ ਕੁਝ ਨਹੀਂ ਕਿਹਾ ਜਾ ਸਕਦਾ ਪ੍ਰਕਾਸ਼ ਜੀ, ਸਮੀਕਰਨ ਬਦਲ ਸਕਦੇ ਨੇ, ਕਿਉਂਕਿ Dalvir Singh ਗੋਲਡੀ ਜਿਹੜੀ ਕਿ ਵੈਸੇ ਹਲਕਾ ਧੂਰੀ ਤੋਂ ਹੀ ਨਹੀਂ, ਪੰਜਾਬ ਦੇ ਵਿੱਚ ਹੀ ਵੱਡੀ ਹਸਤੀ ਮੰਨੀ ਜਾਂਦੇ ਨੇ, ਇਸ ਕਰਕੇ ਸਮੀਕਰਨ ਹੋ ਸਕਦਾ ਸਮੇਂ ਤੇ ਨੇੜੇ ਜਾ ਕੇ ਚੇਂਜ ਹੋ ਸਕਦੇ ਨੇ।
ਰੇਸ਼ਮ ਜੀ, ਕੀ ਲੱਗਦਾ ਵੀ ਵੋਟ ਬੈਂਕ ਦੇ ਵਿੱਚ ਫਰਕ ਆ ਸਕਦਾ, ਕਿਉਂਕਿ ਦਲਵੀਰ ਸਿੰਘ ਗੋਲਡੀ ਦੇ ਨਾਲ ਜੇ ਕਹਿ ਲਈਏ ਤਾਂ ਯੂਥ ਕਾਫੀ ਜੁੜਿਆ ਹੋਇਆ ਸੀ, ਕੀ ਇਸ ਚੀਜ਼ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ ਜੀ ਹੁਣ?
ਬਿਲਕੁਲ ਪ੍ਰਕਾਸ਼ ਜੀ, ਕਿਉਂਕਿ ਦਲਵੀਰ ਸਿੰਘ ਗੋਲਡੀ ਨੇ ਇਹ ਜਦੋਂ ਤੋਂ ਮਤਲਬ ਇਹ ਹਾਇਰ ਐਜੂਕੇਸ਼ਨ ਦੇ ਵਿੱਚ ਆਏ ਨੇ, ਯੂਨੀਵਰਸਿਟੀਆਂ ਦੇ ਵਿੱਚ ਵੀ ਯੂਥ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਉਸ ਸਮੇਂ ਤੋਂ ਹੀ ਮਤਲਬ ਯੂਥ ਇਹਨਾਂ ਦੇ ਨਾਲ ਹੈ ਤੇ ਅੱਜ ਵੀ ਵੱਡਾ ਯੂਥ ਜੁੜਿਆ ਹੋਇਆ ਹੈ ਤੇ ਸਮੀਕਰਨ ਬਿਲਕੁਲ ਚੇਂਜ ਹੋ ਸਕਦਾ ਹੈ।
ਜੀ। ਤੇ ਇੱਕ ਹੋਰ ਕਹਿਣਾ ਸੀ ਵੀ ਦਲਵੀਰ ਸਿੰਘ ਗੋਲਡੀ ਨੂੰ ਸ਼ਾਇਦ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਤੇ ਕਿਵੇਂ ਦੇਖਦੇ ਹੋ ਉਸ ਨੂੰ ਵੀ, ਕੀ ਲੱਗਦਾ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਕੀ ਦਿੱਤੀ ਜਾ ਸਕਦੀ ਹੈ ਜੀ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਹਲਕਾ ਧੂਰੀ ਤੋਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਐਸੀ ਜ਼ਿੰਮੇਵਾਰੀ ਦੇਣਗੇ ਜਿੱਥੇ ਕਿ ਹਲਕਾ ਧੂਰੀ ਦੇ ਵਾਸੀ ਨੇ ਜਿਹੜੇ ਉਹ ਬੜਾ ਆਪਣੇ ਆਪ ਨੂੰ ਮਤਲਬ ਚੰਗਾ ਮਹਿਸੂਸ ਕਰਨਗੇ।
ਹੂੰ ਹੂੰ ਤੇ ਇਹ ਸਨ ਰਵਿੰਦਰ ਸਿੰਘ ਰੇਸ਼ਮ ਜੀ, ਸਾਡੇ ਸੀਨੀਅਰ ਪੱਤਰਕਾਰ ਮਲੇਰਕੋਟਲਾ ਅਹਿਮਦਗੜ੍ਹ ਤੋਂ, ਤੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਰਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।
ਧੰਨਵਾਦ, ਧੰਨਵਾਦ।
ਤੇ ਇਹ ਸਨ ਰਵਿੰਦਰ ਸਿੰਘ ਰੇਸ਼ਮ ਜੀ, ਸਾਡੇ ਸੀਨੀਅਰ ਪੱਤਰਕਾਰ ਮਲੇਰਕੋਟਲਾ ਅਹਿਮਦਗੜ੍ਹ ਤੋਂ, ਤੇ ਜਿਨ੍ਹਾਂ ਨੇ ਕਿਹਾ ਕਿ ਇੱਕ ਸਿਆਸੀ ਸਮੀਕਰਨਾਂ ਦੇ ਵਿੱਚ ਬਹੁਤ ਵੱਡਾ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਦਲਵੀਰ ਸਿੰਘ ਗੋਲਡੀ ਕਿਤੇ ਨਾ ਕਿਤੇ ਜਿਹੜੀਆਂ ਕਾਂਗਰਸ ਦੀਆਂ ਵੋਟਾਂ ਨੇ ਉਹਨਾਂ ਨੂੰ ਤੋੜਨ ਦਾ ਵੀ ਕੰਮ ਕਰ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜੋ ਖਬਰਾਂ ਪਹਿਲਾਂ ਸਾਹਮਣੇ ਆ ਰਹੀ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ, ਕਈ ਸੂਤਰਾਂ ਤੋਂ ਇਹ ਵੀ ਖਬਰ ਆ ਰਹੀ ਸੀ ਕਿ ਭਾਜਪਾ ਦੇ ਵਿੱਚ ਜਾ ਸਕਦੇ ਨੇ, ਪਰ ਸਮੀਕਰਨ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਏ ਨੇ। ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਤੇ ਬਹੁਤ ਹੀ ਜਲਦ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਵੀ ਦਿੱਤੀ ਜਾ ਸਕਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿਆਸੀ ਅਖਾੜੇ ਦੇ ਵਿੱਚੋਂ ਕੀ ਕੁਝ ਨਿਕਲ ਕੇ ਆਉਂਦਾ ਹੈ, ਇਸ ਲਈ ਤੁਸੀਂ ਬਣੇ ਰਹੋ ਪਬਲਿਕ ਵੌਇਸ ਚੈਨਲ ਦੇ ਨਾਲ, ਕਿਉਂਕਿ ਹਰ ਖਬਰ ਉੱਤੇ ਰਹੇਗੀ ਸਾਡੀ ਤਿੱਖੀ ਨਜ਼ਰ।